ਕੇ ਪਾਵਨ ਪਵਿੱਤਰ ਇਤਿਹਾਸ ਦੀ ਵਿਚਾਰ ਸਰਵਣ ਕਰਨ ਦਾ ਪ੍ਰਾਪਤ ਹੋਇਆ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੋ ਆਪਣੇ ਮਨਾਂ ਨੂੰ ਇਕਾਗਰ ਕਰਦੇ ਹੋਏ, ਸੁਰਤ ਨੂੰ ਸਾਵਧਾਨ ਇਕਾਗਰ ਕਰਦੇ ਹੋਏ ਪਾਵਨ ਪਵਿੱਤਰ ਇਤਿਹਾਸ ਦੀ ਵਿਚਾਰ ਸਰਵਣ ਕਰਕੇ ਹਿਰਦਿਆਂ ਦੇ ਅੰਦਰ ਵਸਾ ਲਈਏ ਤਾਂ ਕਿ ਜੀਵਨ ਸਫਲ ਹੋ ਜਾਵੇ। ਸੋ 6 ਪੋਹ ਤੋਂ ਲੈ ਕੇ 14 ਪੋਹ ਦੇ ਤੱਕ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਆਪਣਾ ਜਿਹੜਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ ਇਸ ਹਫ਼ਤੇ ਦੇ ਅੰਦਰ। ਸੋ ਜਿੱਥੇ ਕਿਤੇ ਵੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੈਠੀਆਂ, ਇਹਨਾਂ ਦਿਨਾਂ ਦੇ ਅੰਦਰ ਅਸੀਂ ਸਾਰੇ ਹੀ ਉਹਨਾਂ ਮਹਾਨ ਯੋਧਿਆਂ ਦੀ ਯਾਦ ਦੇ ਵਿੱਚ ਜੁੜਨ ਦਾ ਯਤਨ ਕਰਦੇ ਹਾਂ। ਸੋ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਕਲਗੀਧਰ ਪਾਤਸ਼ਾਹ ਜੀ ਨੇ ਬੜੇ ਲੰਮੇ ਸਮੇਂ ਦੇ ਘੇਰੇ ਤੋਂ ਬਾਅਦ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਤਿਆਗਣ ਦਾ ਜਿਹੜਾ ਫੈਸਲਾ ਲਿਆ ਹੈ। ਪਿਆਰੇ ਗੁਰਸਿੱਖਾਂ ਦੇ ਕਹਿਣ ਤੇ ਕਲਗੀਧਰ ਪਾਤਸ਼ਾਹ ਜੀ ਨੇ 1705 ਈਸਵੀ ਅੱਧੀ ਰਾਤ ਦਾ ਸਮਾਂ, 6 ਪੋਹ ਦੀ ਰਾਤ, ਆਨੰਦਗੜ੍ਹ ਸਾਹਿਬ ਜੀ ਦਾ ਕਿਲ੍ਹਾ ਤਿਆਗਣ ਦਾ ਜਦੋਂ ਫੈਸਲਾ ਲਿਆ ਹੈ। ਹੁਣ ਇਹ ਜਿਹੜਾ ਸਮਾਂ ਨਾ ਉਦੋਂ ਬੜਾ ਭਿਆਨਕ ਸੀ, ਕਿਉਂਕਿ ਪੰਜਾਬ ਦੇ ਵਿੱਚ ਉਸ ਸਮੇਂ ਹੱਡ ਚੀਰਵੀਂ ਠੰਡ ਦੀ ਰੁੱਤ ਹੈਗੀ। ਠੰਡ ਆਪਣੀ ਜਵਾਨੀ ਦੇ ਉੱਪਰ ਹੈ, ਖੂਨ ਨੂੰ ਜਮਾ ਦੇਣ ਵਾਲੀ ਜਿਹੜੀ ਸਰਦ ਰੁੱਤ ਚੱਲ ਰਹੀ ਹੈ ਤੇ ਪਿਛਲੇ ਕੁਛ ਕੁ ਦਿਨਾਂ ਤੋਂ ਜਿਹੜੀ ਵਰਖਾ ਵੀ ਹੋ ਰਹੀ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਤੇ ਉਸ ਸਮੇਂ ਜਦੋਂ ਗੁਰੂ ਪਾਤਸ਼ਾਹ ਜੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਤਿਆਗਦੇ ਆ, ਉਸ ਸਮੇਂ ਵੀ ਜਿਹੜਾ ਮੀਂਹ ਪੈ ਰਿਹਾ, ਵਰਖਾ ਹੋ ਰਹੀ ਹੈ, ਅਸਮਾਨ ਦੇ ਵਿੱਚ ਬਿਜਲੀ ਕੜਕਦੀ ਆ, ਬੱਦਲ ਛਾਏ ਹੋਏ ਨੇ, ਬੜਾ ਭਿਆਨਕ ਤੇ ਡਰਾਵਨਾ ਜਿਹੜਾ ਦ੍ਰਿਸ਼ ਹੈ।
ਦੇ ਉੱਪਰ ਕਿਸੇ ਨੂੰ ਵਾਧਾ ਜਾ ਆਈ ਹੋਈ ਹੈ। ਪਰਮਾਤਮਾ ਨੇ ਇਹ ਸਰਸਾ ਦੇ ਤੇਜ਼ ਵਹਾਅ ਕਾਫੀ ਲੰਮਾ ਸਮਾਂ ਜਿਹੜਾ ਸਰਸਾ ਨੂੰ ਪਾਰ ਕਰਨ ਤੇ ਲੱਗ ਗਿਆ, ਕਿਉਂਕਿ ਵਹਾਅ ਤੇਜ਼ ਸੀ, ਕਦੇ ਪਾਣੀ ਰੋੜ ਕੇ ਲੈ ਜਾਂਦਾ, ਕਦੇ ਜੱਦੋ ਜਹਿਦ ਚੱਲਦੀ ਆ, ਕਦੇ ਤਿਲਕ ਜਾਂਦੇ ਨੇ, ਕਦੇ ਡਿੱਗ ਪੈਂਦੇ ਨੇ। ਇੱਥੇ ਬੜੇ ਸਿੱਖ ਜ਼ਖਮੀ ਵੀ ਹੋਏ ਪੱਥਰਾਂ ਦੇ ਵਿੱਚ ਟਕਰਾ ਟਕਰਾ ਕੇ, ਤੇ ਸਰਦੀ ਵੀ ਬੜੀ ਭਿਆਨਕ ਹੈਗੀ। ਪੋਹ ਦੇ ਮਹੀਨੇ ਦੇ ਵਿੱਚ ਸਰਸਾ ਦੇ ਠੰਡੇ ਪਾਣੀ ਦੇ ਵਿੱਚ ਵੜਨਾ, ਸਿੱਖਾਂ ਦੇ ਜਿਹੜੇ ਸਰੀਰ ਬਿਲਕੁਲ ਸੁੰਨ ਹੋ ਚੁੱਕੇ ਨੇ। ਅੱਜ ਦਾ ਦਿਨ ਹੈ, ਸਰਸਾ ਦੇ ਕੰਢੇ ਤੇ ਇੱਥੇ ਨਾ ਹੁਣ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ। ਅਨੰਦਪੁਰ ਸਾਹਿਬ ਦੇ ਵਿੱਚ ਆਨੰਦ ਦੇ ਵਿੱਚ ਰਹਿੰਦਾ ਹੱਸਦਾ ਵਸਦਾ ਪਰਿਵਾਰ ਅੱਜ ਆਖਰੀ ਦਿਨ ਆਪਣੇ ਜੀਵਨ ਦਾ ਇਕੱਠਿਆਂ ਬਤੀਤ ਕੀਤਾ ਹੈਗਾ। ਤੇ ਸਾਰਾ ਪਰਿਵਾਰ ਹੈ ਜਿਹੜਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਕਲਗੀਧਰ ਪਾਤਸ਼ਾਹ ਜੀ, ਉਹਨਾਂ ਦੇ ਨਾਲ 40 ਸਿੱਖ ਤੇ ਦੋ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਇਹ 43 ਮਰਜੀਵੜਿਆਂ ਦਾ ਜਥਾ ਹੈ ਜਿਹੜਾ ਇੱਕ ਪਾਸੇ ਨੂੰ ਚਲਿਆ ਜਾਂਦਾ ਹੈ ਕੋਟਲਾ ਨਿਹੰਗ ਖਾਂ ਦੇ ਵੱਲ। ਉੱਥੋਂ ਦਾ ਨਿਹੰਗ ਖਾਂ ਕਲਗੀਧਰ ਪਾਤਸ਼ਾਹ ਜੀ ਦਾ ਸੇਵਕ ਸੀਗਾ ਤੇ ਭਾਈ ਬਚਿੱਤਰ ਸਿੰਘ ਨੂੰ ਵੀ ਨਿਹੰਗ ਖਾਂ ਦੇ ਘਰ ਦੇ ਵਿੱਚ ਠਹਿਰਾਇਆ ਗਿਆ। ਨਿਹੰਗ ਖਾਂ ਨੇ ਬੜੀ ਸੇਵਾ ਕੀਤੀ। ਕਲਗੀਧਰ ਪਾਤਸ਼ਾਹ ਜੀ ਨੇ ਇੱਥੇ ਪਾਣੀ ਗਰਮ ਕਰਵਾ ਕੇ ਭਾਈ ਬਚਿੱਤਰ ਸਿੰਘ ਜੀ ਦੇ ਜ਼ਖਮਾਂ ਨੂੰ ਸਾਫ਼ ਕੀਤਾ, ਦਿਲਾਸਾ ਦਿੱਤਾ ਗਿਆ। ਭਾਈ ਬਚਿੱਤਰ ਸਿੰਘ ਦਾ ਸੀਸ ਆਪਣੀ ਗੋਦ ਦੇ ਵਿੱਚ ਰੱਖ ਕੇ ਕਲਗੀਧਰ ਪਾਤਸ਼ਾਹ ਕਾਫੀ ਸਮਾਂ ਨਿਹਾਰਦੇ ਰਹੇ ਨੇ। ਇੱਥੇ ਨਿਹੰਗ ਖਾਂ ਦੇ ਕਹਿਣ ਤੇ ਫਿਰ ਗੁਰੂ ਦਸ਼ਮੇਸ਼ ਪਾਤਸ਼ਾਹ ਜੀ ਆਪਣੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਤੇ 40 ਕੁ ਸਿੱਖਾਂ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵੱਲ ਨੂੰ ਜਾਂਦੇ ਆ। ਤੇ ਉਹਨਾਂ ਦੇ ਜਾਣ ਤੋਂ ਥੋੜੇ ਸਮੇਂ ਦੇ ਬਾਅਦ ਭਾਈ ਬਚਿੱਤਰ ਸਿੰਘ, ਕਿਉਂਕਿ ਸਰੀਰ ਦੇ ਵਿੱਚੋਂ ਖੂਨ ਬਹੁਤ ਵਹਿ ਚੁੱਕਿਆ ਸੀ, ਬੇਹੋਸ਼ ਹੋ ਚੁੱਕੇ ਨੇ। ਇੱਥੇ ਨਿਹੰਗ ਖਾਂ ਦੇ ਘਰ ਦੇ ਵਿੱਚ ਹੀ ਭਾਈ ਬਚਿੱਤਰ ਸਿੰਘ ਵੀ ਸ਼ਹੀਦੀ ਪਾ ਗਏ। ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਕਾ ਸਿੱਖ ਜਾਣ ਕੇ ਨਿਹੰਗ ਖਾਂ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਭਾਈ ਬਚਿੱਤਰ ਸਿੰਘ ਦਾ ਅੰਤਮ ਸੰਸਕਾਰ ਕੀਤਾ ਗਿਆ। ਉਹਨਾਂ ਦੇ ਘਰ ਦੇ ਪਿਛਲੇ ਪਾਸੇ ਕੁਝ ਜਗ੍ਹਾ ਖਾਲੀ ਸੀ, ਬੇਰੀਆਂ ਲੱਗੀਆਂ ਹੋਈਆਂ ਸੀ, ਉਹਨਾਂ ਦੇ ਥੱਲੇ ਭਾਈ ਬਚਿੱਤਰ ਸਿੰਘ ਜੀ ਦਾ ਅੰਤਮ ਸੰਸਕਾਰ ਕੀਤਾ ਗਿਆ।
ਇੱਥੇ ਹੁਣ ਉਹ ਪਰਿਵਾਰ ਦੇ ਜਿਹੜੇ 3 ਜੀ ਤੇ 40 ਸਿੰਘ ਚਮਕੌਰ ਦੀ ਗੜ੍ਹੀ ਦੇ ਵੱਲ ਨੂੰ ਚਲੇ ਗਏ। ਦੂਜਾ ਜਿਹੜਾ ਜਥਾ ਹੈ, ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਇਹ ਭਾਈ ਮਣੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ ਨੇ, ਕਿਉਂਕਿ ਇੱਥੇ ਗੁਰੂ ਕੇ ਸਿੱਖ ਵੀ ਨੇ ਜਿਹੜੇ ਦਿੱਲੀ ਦੇ ਰਹਿਣ ਵਾਲੇ ਆ। ਉਹ ਭਾਈ ਮਣੀ ਸਿੰਘ ਜੀ ਤੇ ਗੁਰੂ ਕੇ ਮਹਿਲਾਂ ਨੂੰ ਆਪਣੇ ਨਾਲ ਲੈ ਕੇ ਦਿੱਲੀ ਦੇ ਵੱਲ ਨੂੰ ਚਲੇ ਗਏ ਕਿ ਤੁਹਾਨੂੰ ਉੱਥੇ ਸੁਰੱਖਿਅਤ ਰੱਖਿਆ ਜਾਵੇਗਾ, ਕਿਸੇ ਵੀ ਤਰ੍ਹਾਂ ਦਾ ਉੱਥੇ ਮਾਹੌਲ ਖਰਾਬ ਨਹੀਂ ਹੈ, ਸ਼ਾਂਤੀ ਆ। ਥੋੜਾ ਸਮਾਂ ਤੁਸੀਂ ਉੱਥੇ ਰੁਕਣਾ, ਬਾਅਦ ਦੇ ਵਿੱਚ ਜਦੋਂ ਆਪਾਂ ਨੂੰ ਖਬਰ ਮਿਲੂਗੀ ਕਿ ਕਲਗੀਧਰ ਪਾਤਸ਼ਾਹ ਜੀ ਕਿੱਥੇ ਆ, ਉੱਥੇ ਗੁਰੂ ਸਾਹਿਬ ਜੀ ਦੇ ਨਾਲ ਆਪਾਂ ਮਿਲਾਪ ਕਰ ਲਾਂਗੇ। ਗੁਰੂ ਕੇ ਦੋਵੇਂ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਇਹ ਸਰਸਾ ਦੇ ਕਿਨਾਰੇ ਤੋਂ ਭਾਈ ਮਣੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ। ਹੁਣ ਜਿੱਧਰ ਨੂੰ ਕਿਸੇ ਨੂੰ ਰਸਤਾ ਮਿਲਿਆ ਉਧਰ ਨੂੰ ਹੀ ਸਾਰਿਆਂ ਨੇ ਚਾਲੇ ਪਾਤੇ। ਤੀਜਾ ਜਥਾ ਜਿਹੜਾ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਇਹ ਇੱਕ ਪਾਸੇ ਨੂੰ ਚਲੇ ਗਏ ਨੇ। ਹੁਣ ਪੋਤਰੇ ਦਾਦੀ ਮਾਂ ਨੂੰ ਪੁੱਛਦੇ ਆ ਕਿ ਦਾਦੀ ਮਾਂ, ਆਪਾਂ ਕਿੱਥੇ ਜਾ ਰਹੇ ਹਾਂ? ਹੁਣ ਝਾੜੀਆਂ ਨੂੰ, ਕੰਡਿਆਂ ਨੂੰ ਲਤਾੜਦੇ ਹੋਏ, ਮੰਜ਼ਿਲ ਦਾ ਕੋਈ ਪਤਾ ਨਹੀਂ ਵੀ ਅੱਗੇ ਮੰਜ਼ਿਲ ਕੀ ਹੈ, ਕਿੱਥੇ ਜਾਣਾ ਹੈ, ਕਿੱਥੇ ਦਿਨ ਬੀਤਣਾ ਹੈ, ਕਿੱਥੇ ਰਾਤ ਬੀਤਣੀ ਆ, ਕਿੱਥੇ ਰਹਿਣਾ ਹੈ, ਕਿੱਥੇ ਨਹੀਂ ਰਹਿਣਾ, ਅੱਗੇ ਜ਼ਿੰਦਗੀ ਹੈ ਵੀ ਹੈ ਜਾਂ ਨਹੀਂ ਹੈ। ਤੇ ਪੁੱਛ ਰਹੇ ਨੇ ਨਿੱਕੇ ਨਿੱਕੇ ਬਾਲ, ਛੋਟੇ ਛੋਟੇ ਬੁੱਲਾਂ ਨੂੰ ਹਿਲਾਉਂਦੇ ਹੋਏ ਕਿ ਦਾਦੀ ਮਾਂ, ਆਪਾਂ ਕਿੱਧਰ ਨੂੰ ਜਾ ਰਹੇ ਹਾਂ, ਦੁਸ਼ਮਣ ਆਪਣੇ ਪਿੱਛੇ ਕਿਉਂ ਲੱਗਿਆ ਹੋਇਆ? ਤੇ ਦਾਦੀ ਮਾਂ ਨੇ ਕਿਹਾ ਕਿ ਪੁੱਤ, ਜਿੱਥੇ ਉਸ ਮਾਲਕ ਪ੍ਰਮਾਤਮਾ ਦੀ ਰਜ਼ਾ ਹੈਗੀ, ਜਿੱਥੇ ਉਹਦਾ ਹੁਕਮ ਹੈ, ਉੱਥੇ ਆਪਾਂ ਚਲੇ ਜਾਵਾਂਗੇ। ਜਦੋਂ ਮਾਹੌਲ ਠੀਕ ਹੋਇਆ, ਤੁਹਾਡੇ ਵੱਡੇ ਵੀਰਾਂ ਦੇ ਨਾਲ ਤੇ ਤੁਹਾਡੇ ਪਿਤਾ ਜੀ ਦੇ ਨਾਲ, ਮਾਤਾ ਜੀ ਦੇ ਨਾਲ ਆਪਣਾ ਮਿਲਾਪ ਹੋ ਜਾਣਾ। ਤੁਸੀਂ ਆਪਣੇ ਦਾਦਾ ਜੀ ਦੀ ਸ਼ਹੀਦੀ ਨੂੰ ਚੇਤੇ ਕਰੋ, ਆਪਣੇ ਦਾਦਾ ਜੀ ਦੇ ਦਾਦਾ ਜੀ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਚੇਤੇ ਕਰੋ।
ਤੁਸੀਂ ਉਸ ਸ਼ੇਰ ਮਰਦ ਅਗੰਮੜੇ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ। ਤੁਸੀਂ ਉਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਚੱਲੋ। ਤੇ ਬੱਚੇ ਨਿੱਕੇ ਨਿੱਕੇ ਪੈਰਾਂ ਦੇ ਨਾਲ, ਨਿੱਕੀਆਂ ਨਿੱਕੀਆਂ ਲੱਤਾਂ ਦੇ ਨਾਲ ਅੱਗੇ ਮੰਜ਼ਿਲ ਵੱਲ ਨੂੰ ਵੱਧ ਰਹੇ ਆ, ਮੰਜ਼ਿਲ ਦਾ ਕੋਈ ਪਤਾ ਨਹੀਂ ਆ। ਇੱਥੋਂ ਤੀਜੇ ਜਥੇ ਦੇ ਰੂਪ ਦੇ ਵਿੱਚ ਅੱਗੇ ਜਦੋਂ ਸਤਲੁਜ ਦੇ ਵਿੱਚ ਸਰਸਾ ਮਿਲਦਾ ਹੈਗਾ, ਉੱਥੇ ਨਾ ਇੱਕ ਕੁੰਮਾ ਮਾਸ਼ਕੀ ਨਾਂ ਦਾ ਮਹਿਰੇ ਪਰਿਵਾਰ ਦੇ ਵਿੱਚੋਂ ਜਿਹੜਾ ਮਲਾਹ ਦਾ ਕੰਮ ਕਰਦਾ ਹੈਗਾ, ਬੇੜੀ ਤੇ ਆਏ ਗਏ ਮੁਸਾਫਰਾਂ ਨੂੰ ਬਹਾ ਕੇ ਜਿਹੜਾ ਇਹ ਦਰਿਆ ਪਾਰ ਕਰਾਉਂਦਾ ਸੀਗਾ ਤੇ ਜਿੰਨੇ ਕੁ ਪੈਸੇ ਬਣ ਜਾਂਦੇ ਸੀ ਉਹਦੀ ਦਸਾਂ ਨੌਹਾਂ ਦੀ ਕਿਰਤ ਦੇ ਨਾਲ ਆਪਣਾ ਪਰਿਵਾਰ ਪਾਲਦਾ ਸੀ। ਮਾਤਾ ਗੁਜਰ ਕੌਰ ਜੀ ਤੁਰੇ ਜਾ ਰਹੇ ਆ, ਅੱਗੇ ਇੱਕ ਨਾ ਕੱਖਾਂ ਕਾਨਿਆਂ ਦੀ ਕਿਨਾਰੇ ਦੇ ਉੱਪਰ ਛੰਨ ਦਿਖਾਈ ਦਿੱਤੀ। ਮਾਤਾ ਜੀ ਨੇ ਸੋਚਿਆ ਵੀ ਇੱਥੇ ਕੋਈ ਜ਼ਰੂਰ ਰਹਿੰਦਾ ਹੋਣਾ। ਜਦੋਂ ਉੱਥੇ ਅੱਗੇ ਗਏ, ਉੱਥੇ ਕੁੰਮਾ ਮਾਸ਼ਕੀ ਨਾਂ ਦਾ ਜਿਹੜਾ ਉਹ ਮਲਾਹ ਬੈਠਾ ਸੀ। ਇਹ ਪਰਿਵਾਰ ਮਹਿਰਾ ਪਰਿਵਾਰ ਸੀ। ਇਹਨਾਂ ਦਾ ਕੰਮ ਸੀ ਵੀ ਮਸ਼ਕ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਖੂਹਾਂ ਤੋਂ ਪਾਣੀ ਭਰ ਕੇ ਆਉਣਾ। ਪੁਰਾਣੇ ਸਮਿਆਂ ਦੇ ਵਿੱਚ ਮਹਿਰੇ ਸਿੱਖ ਹੈ ਜਿਹੜੇ, ਇਹਨਾਂ ਖੂਹਾਂ ਤੋਂ ਪਾਣੀ ਭਰਨ ਦਾ ਕੰਮ ਕਰਦੇ ਸੀ। ਪਾਣੀ ਦਾ ਪ੍ਰਬੰਧ ਘਰਾਂ ਦੇ ਵਿੱਚ ਨਹੀਂ ਹੁੰਦਾ ਸੀ, ਪਿੰਡਾਂ ਦੇ ਵਿੱਚ ਖੂਹ ਲੱਗੇ ਹੁੰਦੇ, ਉੱਥੇ ਮਸ਼ਕ ਦੇ ਨਾਲ ਪਾਣੀ ਭਰਨਾ ਤੇ ਘਰਾਂ ਦੇ ਵਿੱਚ ਜਿੰਨੀ ਕੁ ਇਹਨੂੰ ਜ਼ਰੂਰਤ ਆ ਉਹ ਪਾਣੀ ਦੇ ਆਉਣਾ ਤੇ ਬਣਦੀ ਆਪਣੀ ਮਿਹਨਤ ਲੈ ਲੈਣੀ ਤੇ ਉਸ ਮਿਹਨਤ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਣਾ, ਇਹ ਪਰਿਵਾਰ ਦਾ ਕੰਮ ਸੀਗਾ। ਤੇ ਬਚਿਆ ਸਮਾਂ ਜਿਹੜਾ ਇਹ ਕੁੰਮੇ ਨਾਂ ਦਾ ਮਾਸਕੀ ਆ ਜਿਹੜਾ, ਇਹ ਸਤਲੁਜ ਦੇ ਕੰਢੇ ਆ ਜਾਂਦਾ ਸੀ। ਨਿੱਕੀ ਜਿਹੀ ਇਹਦੇ ਕੋਲ ਬੇੜੀ ਬਣਾਈ ਹੋਈ ਆ, ਉਸ ਬੇੜੀ ਦੇ ਵਿੱਚ ਬਹਾ ਕੇ ਮੁਸਾਫਰਾਂ ਨੂੰ ਦਰਿਆ ਪਾਰ ਕਰਾਉਂਦਾ, ਕੁਝ ਮਿਹਨਤ ਉੱਥੋਂ ਇਕੱਠੀ ਹੋ ਜਾਂਦੀ ਸੀ। ਇੱਥੋਂ ਥੋੜ੍ਹੀ ਦੂਰ ਪਿੰਡ 2-3 ਕੋਹ ਦੀ ਦੂਰੀ ਤੇ ਅਵਾਨ ਪਿੰਡ ਸੀ, ਉੱਥੋਂ ਦੇ ਰਹਿਣ ਵਾਲਾ ਸੀਗਾ। ਹੁਣ ਮਾਤਾ ਗੁਜਰ ਕੌਰ ਜੀ ਜਦੋਂ ਕੱਖਾਂ ਕਾਨਿਆਂ ਦੀ ਬਣਾਈ ਹੋਈ ਛੱਪਰੀ ਦੇ ਕੋਲ ਪਹੁੰਚੇ, ਅੱਗੇ ਕੁੰਮਾ ਮਾਸਕੀ ਬੈਠਾ ਹੋਇਆ, ਠੰਡ ਤੋਂ ਬਚਿਆ, ਉੱਪਰ ਕੱਪੜੇ ਲਏ ਹੋਏ ਨੇ, ਥੋੜ੍ਹੀ ਥੋੜ੍ਹੀ ਬੂੰਦਾਬਾਂਦੀ ਹੋ ਰਹੀ ਆ, ਮੀਂਹ ਪੈ ਰਿਹਾ। ਇੱਕਦਮ ਜਦੋਂ ਦੇਖਿਆ ਵੀ ਇਸ ਵੇਲੇ ਛੋਟੇ ਛੋਟੇ ਬੱਚਿਆਂ ਦੇ ਨਾਲ ਬਜ਼ੁਰਗ ਬਿਰਧ ਮਾਤਾ ਕੌਣ ਹੈ, ਭੱਜ ਕੇ ਇੱਕਦਮ ਉੱਠਿਆ ਤੇ ਪੁੱਛਣ ਲੱਗਿਆ ਕਿ ਮਾਤਾ ਜੀ ਤੁਸੀਂ ਕੌਣ ਹੋ? ਮਾਤਾ ਗੁਜਰ ਕੌਰ ਜੀ ਨੇ ਦੱਸਿਆ ਕਿ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਅਸੀਂ ਮਾਤਾ ਜੀ ਹਾਂ ਤੇ ਆਹ ਦੋਵੇਂ ਜਿਹੜੇ ਬੱਚੇ ਇਹ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਨੇ।
ਕੁੰਮੇ ਮਾਸਕੀ ਨੇ ਸ਼ਰਧਾ ਦੇ ਨਾਲ ਚਰਨਾਂ ਦੇ ਵਿੱਚ ਸੀਸ ਨਿਵਾਇਆ, ਕਰਤੇ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦਾ ਲੱਖ ਲੱਖ ਵਾਰੀ ਧੰਨਵਾਦ ਕੀਤਾ, ਕਿਉਂਕਿ ਗਰੀਬ ਪਰਿਵਾਰ ਸੀ, ਮਿਹਨਤ ਮੁਸ਼ੱਕਤ ਕਰਦਾ, ਕਦੇ ਸਮਾਂ ਹੀ ਨਹੀਂ ਸੀ ਮਿਲਿਆ ਵੀ ਅਨੰਦਪੁਰ ਸਾਹਿਬ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਦੇ ਮੈਂ ਦਰਸ਼ਨ ਕਰ ਲਾਂ। ਮਨ ਦੇ ਵਿੱਚ ਇੱਛਾ ਰਹਿੰਦੀ ਸੀ ਵੀ ਜੇ ਕਦੇ ਜ਼ਿੰਦਗੀ ਦੇ ਵਿੱਚ ਸਮਾਂ ਮਿਲੇ, ਕਦੇ ਮੈਨੂੰ ਵਿਹਲ ਮਿਲੇ ਕੰਮ ਦੇ ਵੱਲੋਂ, ਤੇ ਮੈਂ ਨਾ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਵਾਵਾਂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਾਂ। ਤੇ ਗਲ 'ਚ ਪੱਲਾ ਪਾ ਕੇ ਕਹਿਣ ਲੱਗਿਆ, ਚਰਨਾਂ ਤੇ ਸੀਸ ਰੱਖਿਆ ਕਿ ਮਾਤਾ ਜੀ, ਅੱਜ ਉਸ ਪ੍ਰਮਾਤਮਾ ਨੇ ਮੇਰੀ ਅਰਦਾਸ ਸੁਣ ਲਈ। ਮੈਂ ਸੁਣਦਾ ਸੀ ਲੋਕਾਂ ਤੋਂ ਕਿ ਗੁਰੂ ਗੋਬਿੰਦ ਸਿੰਘ ਜੀ ਅੱਲਾ ਖੁਦਾ ਦਾ ਨੂਰ ਹੈ, ਉਹ ਸਭ ਦੀਆਂ ਭਾਵਨਾ ਪੂਰੀਆਂ ਕਰਦੇ ਆ, ਸਾਰਿਆਂ ਦੇ ਦਿਲਾਂ ਦੇ ਜਾਣਨ ਵਾਲੇ ਅੰਤਰਜਾਮੀ ਸਤਿਗੁਰੂ ਹੈ। ਪਰ ਅੱਜ ਮੈਨੂੰ ਇਹ ਦ੍ਰਿੜਤਾ ਹੋ ਗਈ, ਵਿਸ਼ਵਾਸ ਹੋ ਗਿਆ ਕਿ ਵਾਕਈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਅੱਲਾ ਖੁਦਾ ਪਰਮੇਸ਼ਰ ਦਾ ਨੂਰ ਹੈ। ਉਹਨਾਂ ਨੇ ਮੇਰੀ ਅਰਦਾਸ ਨੂੰ ਪ੍ਰਵਾਨ ਕਰ ਲਿਆ। ਚਲੋ ਜੇ ਉਹ ਖੁਦ ਦਰਸ਼ਨ ਨਹੀਂ ਦੇ ਸਕੇ, ਉਹਨਾਂ ਦੇ ਮਾਤਾ ਜੀ ਤੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਪੁੱਤਰ, ਮੈਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਫਿਰ ਉੱਥੇ ਜਿਹੜੇ ਉਹਦੇ ਕੋਲ ਕੋਈ ਮੋਟੇ ਕੱਪੜੇ ਸੀਗੇ, ਜਿਹੋ ਜਿਹੇ ਕੱਪੜੇ ਲੈ ਕੇ ਉਹ ਉੱਥੇ ਬਹਿੰਦਾ ਪੈਂਦਾ ਸੀ, ਜਲਦੀ ਦੇ ਨਾਲ ਉਹਨੇ ਛੋਟੇ ਲਾਲਾ ਨੂੰ ਤੇ ਬਿਰਧ ਮਾਤਾ ਜੀ ਨੂੰ ਕੱਪੜੇ ਦਿੱਤੇ ਕਿ ਮਾਤਾ ਜੀ, ਠੰਡ ਬਹੁਤ ਹੈ, ਬੱਚਿਆਂ ਦੀ ਉਮਰ ਬੜੀ ਛੋਟੀ ਆ, ਬੁੱਲ੍ਹ ਨੀਲੇ ਹੋਏ ਪਏ ਨੇ, ਹੱਥਾਂ ਦੀਆਂ ਉਂਗਲਾਂ ਦੀਆਂ ਕੁਰੰਬਲਾਂ ਜਿਹੜੀਆਂ ਮੁੜੀਆਂ ਪਈਆਂ, ਪੈਰ ਵੀ ਸੁੰਨ ਹੋਏ ਪਏ ਆ, ਤੇ ਮਾਤਾ ਜੀ, ਤੁਹਾਨੂੰ ਵੀ ਇਸ ਉਮਰ ਦੇ ਵਿੱਚ ਇਸ ਠੰਡ ਨੂੰ ਸਹਾਰਨਾ ਬੜਾ ਔਖਾ ਹੈ, ਸਾਰਾ ਸਰੀਰ ਤੇ ਕੱਪੜੇ ਪਾਣੀ ਦੇ ਨਾਲ ਭਿੱਜੇ ਹੋਏ ਆ, ਤੇ ਤੁਸੀਂ ਮੇਰੇ ਗਰੀਬ ਦੀ ਇੰਨੀ ਕੁ ਭੇਟ ਆ ਜਿਹੜੀ ਉਹ ਪ੍ਰਵਾਨ ਕਰਿਓ। ਮਾਤਾ ਜੀ ਨੂੰ ਉੱਥੇ ਕੱਖਾਂ ਦੇ ਉੱਪਰ, ਘਾਹ ਫੂਸ ਦੇ ਉੱਪਰ ਪਾ ਕੇ ਬੱਚਿਆਂ ਨੂੰ ਮਾਤਾ ਜੀ ਨੇ ਆਪਣੇ ਨਾਲ ਲਾਇਆ, ਇੱਕ ਨੂੰ ਉਸ ਬਾਂਹ ਤੇ ਪਾਇਆ, ਇੱਕ ਸਾਹਿਬਜ਼ਾਦੇ ਨੂੰ ਦੂਸਰੀ ਬਾਂਹ ਤੇ ਪਾ ਕੇ ਉੱਪਰ ਕੱਪੜਾ ਲੈ ਕੇ ਥੋੜ੍ਹਾ ਸਮਾਂ ਇੱਥੇ ਮਾਤਾ ਗੁਜਰ ਕੌਰ ਜੀ ਆਪਣੇ ਪੋਤਿਆਂ ਦੇ ਨਾਲ ਆਰਾਮ ਕਰਨ ਲੱਗੇ। ਤੇ ਕੁੰਮੇ ਮਾਸਕੀ ਨੇ ਬੇਨਤੀ ਕੀਤੀ ਕਿ ਮਾਤਾ ਜੀ, ਇੱਥੋਂ ਨਾ ਥੋੜ੍ਹੀ ਜਿਹੀ ਦੂਰ ਮੇਰਾ ਪਿੰਡ ਹੈ, ਮੈਂ ਅਵਾਨ ਪਿੰਡ ਦੇ ਰਹਿਣ ਵਾਲਾ, ਮੈਂ ਘਰ ਦੇ ਵਿੱਚੋਂ ਕੁਛ ਗਰਮ ਕੱਪੜੇ ਤੇ ਖਾਣ ਦੇ ਲਈ ਜ਼ਰੂਰ ਕੁਛ ਲੈ ਕੇ ਆਉਣਾ। ਮਾਤਾ ਜੀ ਨੇ ਬਹੁਤ ਕਿਹਾ ਕਿ ਭਾਈ ਤੇਰੀ ਸੇਵਾ ਇੰਨੀ ਹੀ ਬਹੁਤ ਹੈਗੀ, ਅਸੀਂ ਅੱਗੇ ਜਾਣਾ ਹੈ, ਸਾਨੂੰ ਜਿਹੜੀ ਦੇਰੀ ਹੋ ਰਹੀ ਆ ਬਸ ਥੋੜ੍ਹਾ ਸਮਾਂ ਆਰਾਮ ਕਰਕੇ ਅਸੀਂ ਅੱਗੇ ਚਲੇ ਜਾਵਾਂਗੇ, ਤੂੰ ਇੰਨੀ ਖੇਚਲ ਨਾ ਕਰ, ਤੂੰ ਵੀ ਗਰੀਬ ਹੈ, ਕਿੱਥੇ ਜਾਵੇਂਗਾ ਇਹੋ ਜਿਹੇ ਮੌਸਮ ਦੇ ਵਿੱਚ, ਠੰਡ ਬੜੀ ਆ। ਪਰ ਉਹ ਅਰਦਾਸ ਬੇਨਤੀਆਂ ਕਰਨ ਲੱਗਿਆ। ਮਾਤਾ ਜੀ ਤੋਂ ਆਗਿਆ ਲੈ ਕੇ ਆਪਣੇ ਪਿੰਡ ਅਵਾਨ ਦੇ ਵਿੱਚ ਚਲਿਆ ਗਿਆ। ਉੱਥੇ ਨਾ ਉਹਦੇ ਨਗਰ ਦੇ ਵਿੱਚ ਬ੍ਰਾਹਮਣ ਪਰਿਵਾਰ ਦੇ ਵਿੱਚ ਵਿਆਹੀ ਹੋਈ ਇੱਕ ਵਿਧਵਾ ਬਜ਼ੁਰਗ ਮਾਤਾ ਸੀਗੀ। ਉਹਦਾ ਪਤੀ ਆ ਜਿਹੜਾ ਉਹ ਜਵਾਨੀ ਦੇ ਵਿੱਚ ਚੜ੍ਹਾਈ ਕਰ ਗਿਆ, ਉਹਨੇ ਦੂਸਰਾ ਵਿਆਹ ਨਹੀਂ ਕਰਾਇਆ, ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ। ਬ੍ਰਾਹਮਣਾਂ ਦੇ ਘਰ ਦੀ ਰਹਿਣ ਵਾਲੀ, ਨਾਂ ਏ ਮਾਤਾ ਲਕਸ਼ਮੀ, ਉਹ ਰਹਿ ਰਹੀ ਆ। ਤੇ ਇੱਧਰੋਂ ਕੁੰਮਾ ਮਾਸ਼ਕੀ ਵੀ, ਇਹ ਵੀ ਵਿਚਾਰਾ ਇਕੱਲਾ ਹੀ ਸੀ, ਵਕਤ ਦਾ ਮਾਰਿਆ ਹੋਇਆ। ਇਹ ਭੋਜਨ ਪ੍ਰਸ਼ਾਦਾ ਉਸ ਬਿਰਧ ਮਾਤਾ ਲਕਸ਼ਮੀ ਦੇ ਕੋਲੋਂ ਛਕਦਾ ਸੀ। ਇਕੱਠੇ ਰਲ ਮਿਲ ਕੇ ਮਾਂ ਪੁੱਤ ਦੇ ਵਾਂਗ ਇਹ ਆਪਣਾ ਸਮਾਂ ਬਤੀਤ ਕਰਦੇ ਸਨ। ਇਹ ਬਿਰਧ ਮਾਤਾ ਲਕਸ਼ਮੀ ਦੇ ਕੋਲ ਗਿਆ, ਜਾ ਕੇ ਸਾਰਾ ਹਾਲ ਦੱਸਿਆ ਕਿ ਪਾਪੀਆਂ ਨੇ, ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ ਕਿੱਡਾ ਵੱਡਾ ਪਾਪ ਕਮਾਇਆ। ਛੇ ਪੋਹ ਦੀ ਰਾਤ ਨੂੰ ਕਲਗੀਧਰ ਪਾਤਸ਼ਾਹ ਜੀ ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗ ਕੇ ਚਲੇ ਗਏ ਨੇ, ਪਤਾ ਨਹੀਂ ਕਲਗੀਧਰ ਪਾਤਸ਼ਾਹ ਉਹਨਾਂ ਜੀ ਦੇ ਪਿਆਰੇ ਸਿੱਖ ਤੇ ਵੱਡੇ ਸਾਹਿਬਜ਼ਾਦੇ ਕਿੱਥੇ ਆ। ਉਹਨਾਂ ਦੇ ਮਹਿਲ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ, ਉਹ ਵੀ ਪਤਾ ਨਹੀਂ ਕਿੱਥੇ ਚਲੇ ਗਏ ਨੇ। ਕੁਝ ਕੁ ਸਰਸਾ ਦੇ ਪਾਣੀ ਦੇ ਵਿੱਚ ਵਹਾਅ ਦੇ ਵਿੱਚ ਰੁੜ ਗਏ ਆ। ਬਾਕੀ ਸਿੱਖਾਂ ਦੀ ਵੀ ਕੋਈ ਸੋਹ ਨਹੀਂ, ਪਰ ਮੇਰੇ ਕੋਲ ਨਾ ਮਾਤਾ ਜੀ ਅੱਜ ਮੇਰੇ ਛੱਪਰੀ ਦੇ ਵਿੱਚ ਭਾਗ ਲਾਉਣ ਦੇ ਲਈ ਮਾਤਾ ਗੁਜਰ ਕੌਰ ਤੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਆਏ ਨੇ। ਤੇ ਮਾਤਾ ਲక్ష్ਮੀ ਪੁੱਛਣ ਲੱਗੇ ਕਿ ਪੁੱਤ ਉਹ ਕਿੱਥੇ ਹੈਗੇ, ਤੂੰ ਘਰ ਕਿਉਂ ਨਹੀਂ ਲੈ ਕੇ ਆਇਆ? ਕਿੰਨੀ ਠੰਡ ਹੈ, ਕਿਹੋ ਜਿਹਾ ਮੌਸਮ ਹੈ, ਉਹ ਨਿੱਕੇ ਨਿੱਕੇ ਲਾਲ ਇਹ ਠੰਡ ਦੇ ਵਿੱਚ ਕਿਵੇਂ ਰਹਿਣਗੇ? ਉੱਥੇ ਤੂੰ ਦਰਿਆ ਦੇ ਕਿਨਾਰੇ ਕਿਉਂ ਛੱਡ ਆਇਆ? ਤੂੰ ਘਰ ਲੈ ਕੇ ਆਉਣਾ ਸੀ। ਉਹਨੂੰ ਦੱਸਿਆ ਕਿ ਮਾਤਾ ਜੀ ਮੈਂ ਬੜੀਆਂ ਬੇਨਤੀਆਂ ਕੀਤੀਆਂ ਸੀ ਤੇ ਉਹ ਆਏ ਨਹੀਂ ਗੇ, ਸਮਾਂ ਘੱਟ ਹੈ, ਉਹਨਾਂ ਨੇ ਇੱਥੋਂ ਨਾ ਸਹੇੜੀ ਪਿੰਡ ਜਾਣਾ ਹੈ, ਉਹਨਾਂ ਦਾ ਸੇਵਾਦਾਰ ਹੈ ਕੋਈ ਗੰਗੂ, ਉਹ ਉਹਨਾਂ ਦੇ ਕੋਲ ਜਾਣਾ, ਉਹਨਾਂ ਨੇ ਥੋੜ੍ਹਾ ਸਮਾਂ ਇੱਥੋਂ ਬਤੀਤ ਕਰਕੇ ਉੱਥੇ ਚਲੇ ਜਾਣਗੇ। ਇਸ ਕਰਕੇ ਮੈਂ ਉਹਨਾਂ ਨੂੰ ਉੱਥੇ ਜਿੰਨੇ ਕੁ ਮੇਰੇ ਕੋਲ ਗਰਮ ਕੱਪੜੇ ਸੀ ਉਹ ਦੇ ਕੇ ਆਰਾਮ ਕਰਨ ਦੇ ਲਈ ਕਹਿ ਕੇ ਆਇਆ। ਉਦੋਂ ਤੱਕ ਨਾ ਤੁਸੀਂ ਕੋਈ ਘਰ ਦੇ ਵਿੱਚ ਜੇ ਕੁਛ ਖਾਣ ਦੇ ਲਈ ਚੀਜ਼ ਆ, ਕੋਈ ਪਿਆ ਅਨਾਜ ਦਾਣਾ, ਤੇ ਭੋਜਨ ਤਿਆਰ ਕਰ ਦਿਓ, ਕੁਛ ਕੁ ਮੈਨੂੰ ਝੋਲੇ ਦੇ ਵਿੱਚ ਗਰਮ ਕੱਪੜੇ ਪਾ ਕੇ ਦੇ ਦਿਓ।
ਕਿਉਂਕਿ ਠੰਡ ਦੇ ਨਾਲ ਹਾਲ ਬੜਾ ਬੁਰਾ ਹੈ। 85 ਸਾਲ ਦੀ ਉਮਰ ਹੈ, ਬਿਰਧ ਮਾਤਾ, ਸਰੀਰ ਠੰਡ ਦੇ ਨਾਲ ਕੰਬ ਰਿਹਾ ਹੈ, ਨਿੱਕੇ ਨਿੱਕੇ ਲਾਲਾਂ ਦੇ ਬੁੱਲ ਹੈ ਜਿਹੜੇ ਉਹ ਨੀਲੇ ਹੋਏ ਪਏ ਆ, ਹੱਥ ਪੈਰ ਸੁੰਨ ਹੋਏ ਪਏ ਆ। ਤੇ ਮਾਤਾ ਲక్ష్ਮੀ ਨੇ ਠੰਡਾ ਹੋਂਕਾ ਲਿਆ ਤੇ ਭੱਜ ਕੇ ਨਾ ਗਰਮ ਕੱਪੜੇ ਝੋਲੇ ਦੇ ਵਿੱਚ ਪਾਏ ਆ ਤੇ ਕੁੰਮੇ ਮਾਸਕੀ ਨੂੰ ਫੜਾਏ, ਤੇ ਜਿੰਨਾ ਕੁ ਘਰ ਦੇ ਵਿੱਚ ਕੁਛ ਅਨਾਜ ਪਾਣੀ ਸੀਗਾ, ਥੋੜਾ ਬਹੁਤਾ ਉਹੋ ਜਿਹਾ ਗਰਮ ਭੋਜਨ ਤਿਆਰ ਕਰਕੇ ਧੰਨ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੀ ਸੇਵਾ ਦੇ ਵਿੱਚ ਭੇਜਿਆ। ਕੁੰਮੇ ਨੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ। ਇੱਥੋਂ ਫਿਰ ਮਾਤਾ ਗੁਜਰ ਕੌਰ ਜੀ ਵਿਦਾਇਗੀ ਲੈ ਕੇ ਅਨੇਕਾਂ ਜਿਹੜੀਆਂ ਬਖਸ਼ਿਸ਼ਾਂ ਦਿੰਦੇ ਹੋਏ, ਕੁਛ ਕੁ ਧਨ ਵੀ ਸੀਗਾ ਮਾਤਾ ਜੀ ਦੇ ਕੋਲ, ਜਿਹੜੇ ਧਨ ਦੇ ਲਾਲਚ ਵਿੱਚ ਗੰਗੂ ਬ੍ਰਾਹਮਣ ਆ ਗਿਆ ਸੀ ਤੇ ਉਹਨੇ ਮੋਰਿੰਡੇ ਥਾਣੇ ਦੇ ਵਿੱਚ ਰਿਪੋਰਟ ਕਰਕੇ ਸਾਹਿਬਜ਼ਾਦਿਆਂ ਨੂੰ ਤੇ ਬਿਰਧ ਮਾਤਾ ਜੀ ਨੂੰ ਜਿਹੜਾ ਗ੍ਰਿਫਤਾਰ ਕਰਵਾਇਆ। ਤੇ ਕੁਛ ਧਨ ਦੇ ਵਿੱਚੋਂ ਫਿਰ ਮਾਤਾ ਜੀ ਨੇ ਇੱਥੇ ਨਾ ਕੁੰਮੇ ਮਾਸ਼ਕੀ ਨੂੰ ਕੁਛ ਮੋਹਰਾਂ ਕੱਢ ਕੇ ਦਿੱਤੀਆਂ। ਬੇਨਤੀ ਕਰਨ ਲੱਗਿਆ, ਮਾਤਾ ਜੀ, ਗੁਰੂ ਘਰ ਦਾ ਇਹ ਚੜਾਵਾ ਹੈ, ਧਨ ਦੌਲਤ ਮਾਇਆ ਸੰਗਤਾਂ ਦੀ ਹੈ, ਇਹ ਤੁਹਾਡੀ ਹੈ, ਮੈਂ ਨਹੀਂ ਇਹ ਲੈ ਸਕਦਾ। ਮੈਨੂੰ ਤਾਂ ਤੁਸੀਂ ਇੰਨੀ ਬੜੀ ਬਖਸ਼ਿਸ਼ ਕੀਤੀ ਵੀ ਜਿਹੜਾ ਮੈਨੂੰ ਸੇਵਾ ਦਾ ਮੌਕਾ ਬਖਸ਼ਿਆ। ਮਾਤਾ ਜੀ ਕਹਿਣ ਲੱਗੇ, ਭਾਈ ਤੂੰ ਬੜੀ ਭਾਵਨਾ ਦੇ ਨਾਲ ਤੇ ਪਿਆਰ ਦੇ ਨਾਲ ਇੱਕ ਗਰੀਬ ਹੁੰਦਿਆਂ ਹੋਇਆਂ ਵੀ ਸੇਵਾ ਕੀਤੀ, ਜਿੰਨਾ ਤੂੰ ਕਰ ਸਕਦਾ ਸੀ ਤੂੰ ਸਾਡੇ ਲਈ ਬਹੁਤ ਕੀਤਾ, ਪਰ ਇਹ ਸੇਵਾ ਤੈਨੂੰ ਰੱਖਣੀ ਪੈਣੀ ਹੈ। ਉੱਥੇ ਧੱਕੇ ਨਾਲ ਮਾਤਾ ਗੁਜਰ ਕੌਰ ਜੀ ਨੇ ਕੁਛ ਕੁ ਮੋਹਰਾਂ ਜਿਹੜੀਆਂ ਉਹ ਕੁੰਮੇ ਮਾਸਕੀ ਨੂੰ ਦੇ ਦੀਆਂ ਤੇ ਇੱਥੋਂ ਨਾ ਸਹੇੜੀ ਦੇ ਵੱਲ ਨੂੰ ਚਲੇ ਗਏ। ਅੱਜ ਦੇ ਦਿਨ ਫਿਰ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ, ਤਿੰਨ ਥਾਵਾਂ ਦੇ ਵਿੱਚ ਵੰਡਿਆ ਗਿਆ। ਮਹਿਲ ਭਾਈ ਮਣੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ ਨੇ, ਕਲਗੀਧਰ ਪਾਤਸ਼ਾਹ ਜੀ, ਵੱਡੇ ਦੋਵੇਂ ਸਾਹਿਬਜ਼ਾਦੇ ਤੇ 40 ਕੁ ਸਿੱਖ ਇਹ ਕੋਟਲਾ ਨਿਹੰਗ ਖਾਂ ਵਿੱਚ ਦੀ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਦੇ ਵੱਲ ਚਲੇ ਗਏ। ਸੋ ਉਹ ਸਮਾਂ ਆਪਣੇ ਮਨਾਂ ਦੇ ਵਿੱਚ ਉਹ ਦ੍ਰਿਸ਼ ਬਣਾ ਕੇ ਦੇਖੀਏ ਵੀ ਕਿਸ ਤਰ੍ਹਾਂ ਦਾ ਭਿਆਨਕ ਸਮਾਂ ਹੋਊਗਾ। ਚਾਹੁੰਦੇ ਤਾਂ ਗੁਰੂ ਦਸ਼ਮੇਸ਼ ਪਾਤਸ਼ਾਹ ਉੱਥੇ ਮੁਗਲ ਫੌਜਾਂ ਦੇ ਨਾਲ, ਦਿੱਲੀ ਤਖਤ ਔਰੰਗਜ਼ੇਬ ਦੇ ਨਾਲ ਸਹਿਮਤੀਆਂ ਵੀ ਕਰ ਸਕਦੇ ਸੀ, ਰਾਜ ਭਾਗ ਵੀ ਭੋਗ ਸਕਦੇ ਸੀ, ਪਰ ਨਹੀਂ, ਸੱਚ ਦਾ ਸਾਥ ਨਹੀਂ ਛੱਡਿਆ। ਮਰਦ ਅਗੰਮੜੇ ਨੇ ਬੋਲ ਪੁਗਾਏ ਆ, ਚਿੜੀਆਂ ਕੋਲੋਂ ਬਾਜ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ।
ਐਵੇਂ ਨਹੀਂ ਸਾਰੇ ਸੰਸਾਰ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜੇ ਝੰਡੇ ਝੂਲਦੇ ਆ, ਉਹਨਾਂ ਨੂੰ ਮਹਾਨ ਯੋਧਿਆਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੇ ਅੱਗੇ ਸੀਸ ਨਿਵਾ ਕੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਐਵੇਂ ਨਹੀਂ ਸਜਦਾ ਕਰਦੇ। ਉਹਨਾਂ ਨੇ ਆਪਣੇ ਬੋਲ ਪੁਗਾਏ ਨੇ। ਮਰਦ ਉਹ ਹੈ ਜਿਹੜਾ ਬੋਲ ਪੁਗਾਉਂਦਾ, ਬਚਨ ਕਰੈ ਤੇ ਖਿਸਕ ਜਾਏ, ਬੋਲੇ ਸਭ ਕੱਚਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਬਚਨ ਹੈ ਮਾਰੂ ਰਾਗ ਦੇ ਵਿੱਚ, ਜਿਹੜਾ ਬਚਨ ਕਰਕੇ ਬੋਲ ਕਰਕੇ ਖਿਸਕ ਜੇ ਉਹਦੇ ਕੱਚਾ ਹੀ ਹੁੰਦਾ ਗਾ, ਉਹ ਮਰਦਾਂ ਦੇ ਵਿੱਚ ਨਹੀਂ ਹੁੰਦਾ। ਉਹਨੂੰ ਗੁਰੂ ਦੇ ਦਰ ਤੇ, ਪ੍ਰਮਾਤਮਾ ਦੇ ਦਰ ਤੇ ਪ੍ਰਵਾਨਗੀ ਨਹੀਂ ਮਿਲਦੀ ਵੀ ਬਚਨ ਕੀਤਾ ਤੇ ਫੇਰ ਮੁੱਕਰ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਜੋ ਕਿਹਾ ਉਹੀ ਕੀਤਾ। ਅੱਜ ਦੇ ਦਿਨ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਫਿਰ 8 ਪੋਹ ਨੂੰ ਜਿਹੜਾ ਚਮਕੌਰ ਦੀ ਗੜ੍ਹੀ ਦਾ ਭਿਆਨਕ ਯੁੱਧ ਹੁੰਦਾ ਹੈ, ਉਹਦੀ ਵਿਚਾਰ ਆਪਾਂ 8 ਪੋਹ ਵਾਲੇ ਦਿਨ ਕੱਲ੍ਹ ਨੂੰ ਕਰਾਂਗੇ। ਸੋ ਇੱਥੋਂ ਤੱਕ ਆਪਾਂ ਪਾਵਨ ਇਤਿਹਾਸ ਦੀ ਵਿਚਾਰ ਕੀਤੀ ਹੈ। ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲਾਂ ਦਾਸ ਦੀਆਂ ਜਾਣ ਕੇ ਤੇ ਬਚਨ ਗੁਰੂ ਦੇ ਜਾਣ ਕੇ ਆਪਣੇ ਹਿਰਦੇ 'ਚ ਵਸਾ ਲੈਣੇ। ਕਲਗੀਧਰ ਪਾਤਸ਼ਾਹ ਜੀ ਦੇ ਘਰ ਦੇ ਸੇਵਕ ਬਣੀਏ, ਖੰਡੇ ਬਾਟੇ ਦੀ ਪੌਲ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਬਣਾਈਏ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਹੀ ਮੇਲੇ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹਿ ਨਾਨਕ ਆਨੰਦ ਹੋਆ, ਏ ਮਨ ਮੇਰਿਆ। ਹਰ ਨਾਲ ਰਹੋ ਤੂੰ ਮਨ ਮੇਰੇ, ਅੰਗੀਕਾਰੋ ਕਰੇ ਤੇਰਾ। ਸਭਨਾ ਗੱਲਾਂ ਸਮਰੱਥ ਸੁਆਮੀ, ਕਹਿ ਨਾਨਕ ਮਨ ਮੇਰੇ। ਸਾਚੇ ਸਾਹਿਬਾ ਘਰ ਤਾਂ ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹਿ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ, ਸਾਚ ਨਾਮ ਆਧਾਰ ਮੇਰਾ। ਕਰ ਸ਼ਾਂਤ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰ ਵਿਟੋਂ। ਕਹੈ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ, ਘਰ ਸੁਭਾਗੈ ਸ਼ਬਦ ਵਾਜੇ। ਪੰਚ ਦੂਤ ਤੁਧ ਵਸ ਕੀਤੇ, ਤੁਰ ਕਰਮ ਪਾਇਆ ਤੁਧ ਜੈਨ ਕੋ। ਕਹਿ ਨਾਨਕ ਤੈ ਸੁਖ ਹੋਆ। ਅਨੰਦ ਸੁਣੋ ਵਡਭਾਗੀ ਹੋ, ਪਾਰ ਬ੍ਰਹਮ ਪ੍ਰਭ ਪਾਇਆ। ਦੂਖ ਰੋਗ ਸੰਤਾਪ ਉਤਰੇ, ਸੰਤ ਸਾਜਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਸੁਣਤੇ ਪੁਨੀਤ ਕਹਤੇ ਪਵਿੱਤ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।